ਧੀਮੀ ਗਤੀ ਦੇ ਰੁਝਾਨ, ਕਿਉਂਕਿ ਇਸ ਵਾਰੀ ਆਲ ਓਵਰ ਇੰਡੀਆ ਹੀ ਇਹ ਚੱਲ ਰਿਹਾ, ਹਿੰਦੁਸਤਾਨ ਸਾਰੇ 'ਚ ਹੀ।
ਦੋ ਹਜ਼ਾਰ ਚੌਵੀ ਦੀਆਂ ਚੋਣਾਂ ਵਿੱਚ ਮੁੱਦਿਆਂ ਦੀ ਰਾਜਨੀਤੀ ਨਹੀਂ ਵੇਖਣ ਨੂੰ ਮਿਲੀ।
ਪਿਛਲੀਆਂ ਕਰੀਬ ਚਾਰ ਇਲੈਕਸ਼ਨਾਂ ਦੇ ਵਿੱਚ ਮੁੱਦੇ ਗਾਇਬ ਨੇ। ਕੁਝ ਲੀਡਰ ਰੋਜ਼ ਇੱਕ ਨਵਾਂ ਮੁੱਦਾ ਬਣਾਉਣ ਦਾ ਯਤਨ ਕਰਦੇ ਆ, ਬਾਕੀ ਸਾਰੇ ਸਿਰਫ ਜਾਂ ਕਰੈਕਟਰ ਅਸੈਸੀਨੇਸ਼ਨ ਕਰ ਰਹੇ ਆ, ਕਿਰਦਾਰ ਕੁਸ਼ੀ ਕਰ ਰਹੇ ਆ, ਜਾਂ ਇੱਕ ਦੂਜੇ ਦੇ ਉੱਤੇ ਚਿੱਕੜ ਸੱਟ ਰਹੇ ਆ।
ਤੁਹਾਨੂੰ ਨਹੀਂ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੇ ਬੇਸਿਕ ਮੁੱਦੇ ਆ ਹੁਣ ਦਸਾਂ ਸਾਲਾਂ ਬਾਅਦ ਯਾਦ ਆਏ ਨੇ?
ਮੁੱਦੇ ਨਹੀਂ ਕਦੇ ਭੁੱਲਦੇ ਹੁੰਦੇ, ਪ੍ਰਾਇਓਰਟੀਜ਼ ਚੇਂਜ ਹੋ ਜਾਂਦੀਆਂ।
ਤੁਹਾਨੂੰ ਨਹੀਂ ਲੱਗਦਾ ਇਹ ਸਾਰੇ ਕਾਸੇ ਜਿਹੜਾ ਨੌਜਵਾਨ ਹੈ ਉਹ ਲੋਕਤੰਤਰ ਤੋਂ ਫੈਡ ਅਪ ਹੋ ਰਿਹਾ?
ਕਿ ਸਾਰੀਆਂ ਹੀ ਸਿਆਸੀ ਪਾਰਟੀਆਂ ਇਹਨਾਂ ਨੌਜਵਾਨਾਂ ਨੂੰ ਆਪਣਾ ਬਾਲਣ ਬਣਾ ਕੇ ਤਾਂ ਵਰਤਦੀਆਂ ਨੇ, ਲੀਡਰਸ਼ਿਪ ਨਹੀਂ ਉਭਾਰਨਾ ਚਾਹੁੰਦੀਆਂ।
ਕਿਹੜੇ ਦੋ ਮੁੱਦੇ ਜਿਹੜੇ ਲੁਧਿਆਣਾ ਦੇ ਮੇਨ, ਜਿਹੜੇ ਤੁਸੀਂ ਚਾਹੁੰਦੇ ਹੋ ਕਿ ਉਹ ਲੋਕ ਸਭਾ ਵਿੱਚ ਜਾ ਕੇ ਜ਼ਰੂਰ ਚੁੱਕੇ, ਕਿਸੇ ਵੀ ਪਾਰਟੀ ਦਾ ਉਮੀਦਵਾਰ ਹੋਵੇ?
ਸਾਡੇ ਇੰਡਸਟਰੀ ਨੂੰ ਬਚਾਉਣ ਲਈ ਛੱਬੀ ਸਤਾਈ ਤਰ੍ਹਾਂ ਦੇ ਟੈਕਸ ਟੈਰਰ ਤੋਂ ਬਚਾਉਣ ਦੇ ਲਈ ਕੋਈ ਠੋਸ ਰਣਨੀਤੀ। ਜਿਹੜਾ ਸਾਡਾ ਯੂਥ ਹੈ ਬੇਰੁਜ਼ਗਾਰ ਹੈ, ਬਾਹਰ ਜਾ ਰਿਹਾ, ਉਹਨੂੰ ਨਸ਼ੇੜੀ ਕਿਹਾ ਜਾ ਰਿਹਾ, ਕੁਛ ਹੋਰ ਕਿਹਾ ਜਾ ਰਿਹਾ, ਉਹਨਾਂ ਦੇ ਲਈ ਇੱਕ ਕੋਈ ਪ੍ਰੋਪਰ ਪਾਲਿਸੀ ਬਣਾਉਣ ਦੇ ਲਈ ਉੱਥੇ ਮੰਗ ਕੀਤੀ ਜਾਵੇ।
ਮੰਨ ਲਓ ਇੱਥੇ ਬੈਂਸ ਸਾਹਿਬ, ਸਿਮਰਨਜੀਤ ਬੈਂਸ ਇਸ ਵਕਤ ਆ ਜਾਂਦੇ ਆ, ਕੀ ਤੁਸੀਂ ਉਹਨੂੰ ਜੱਫੀ ਪਾ ਕੇ ਮਿਲੋਗੇ?
ਕੋਈ ਵੀ ਸਿਆਸੀ ਵਿਰੋਧੀ ਜਿਹਦੇ ਨਾਲ ਕੋਈ ਵਿਚਾਰਕ ਜਾਂ ਸਿਧਾਂਤਕ ਮਤਭੇਦ ਨਾ ਹੋਣ, ਮੈਂ ਹਰੇਕ ਉਹ ਸਿਆਸੀ ਵਿਰੋਧੀ ਨੂੰ ਜੱਫੀ ਪਾ ਕੇ ਮਿਲਣ ਨੂੰ ਤਿਆਰ ਹਾਂ।
ਲੁਧਿਆਣਾ ਲੋਕ ਸਭਾ ਹਲਕੇ ਤੋਂ ਮੈਂ ਬਲਵਿੰਦਰ ਸਿੰਘ, ਇਸ ਵਕਤ ਸਾਡੇ ਨਾਲ ਜੁੜ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਆਤਮਨਗਰ ਤੋਂ ਸਰਦਾਰ ਜਗਵੀਰ ਸਿੰਘ ਜੀ ਸੋਖੀ ਸਾਹਿਬ। ਸੋਖੀ ਸਾਹਿਬ, Jujhar Times ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤੱਕ ਦੇ ਜਿਹੜੇ ਧੀਮੀ ਗਤੀ ਦੇ ਰੁਝਾਨ ਨੇ, ਉਹਨਾਂ ਬਾਰੇ ਕੀ ਸੋਚਦੇ ਹੋ?
ਦੇਖੋ, ਧੀਮੀ ਗਤੀ ਦੇ ਰੁਝਾਨ ਕਿਉਂਕਿ ਇਸ ਵਾਰੀ ਆਲ ਓਵਰ ਇੰਡੀਆ ਹੀ ਇਹ ਚੱਲ ਰਿਹਾ, ਹਿੰਦੁਸਤਾਨ ਸਾਰੇ 'ਚ ਹੀ, ਕਿਤੇ ਚੁਰੰਜਾ ਪਰਸੈਂਟ ਆ, ਕਿਤੇ ਉਣਾਹਠ ਪਰਸੈਂਟ ਆ। ਇਸ ਕਰਕੇ ਉਹ ਕੋਈ ਪੰਜਾਬ ਜਾਂ ਲੁਧਿਆਣਾ ਕੋਈ ਸਪੈਸ਼ਲ ਕੇਸ ਨਹੀਂ। ਤੇ ਪਰ ਜਿਸ ਰੁਝਾਨ ਨਾਲ ਵੋਟ ਪੈ ਰਹੀ ਹੈ, ਉਹ ਰੁਝਾਨ ਦੇ ਵਿੱਚ ਇੱਕ ਗੱਲ ਬੜੀ ਸਪਸ਼ਟ ਆ ਰਹੀ ਹੈ ਕਿ ਚੋਣ ਨਿਸ਼ਾਨ ਤੱਕੜੀ ਜਿਹਦੀ ਹਵਾ ਸਵੇਰੇ ਰੁਮਕਣੀ ਸ਼ੁਰੂ ਹੋਈ ਸੀ, ਉਹ ਹੁਣ ਗੁਰੂ ਸਾਹਿਬ ਦੇ ਬਖਸ਼ੇ ਹੋਏ ਜਿਹੜੇ ਉਹ ਝੰਡੇ ਆ, ਉਹ ਝੂਲਣੇ ਸ਼ੁਰੂ ਹੋਏ ਨੇ। ਦੁਪਹਿਰ ਆਉਂਦੇ ਆਉਂਦੇ ਤੱਕ ਸਾਡੇ ਬੂਥਾਂ ਤੇ ਰੌਣਕਾਂ ਜਿਹੜੀਆਂ ਨਜ਼ਰ ਆ ਰਹੀਆਂ, ਸਾਡੇ ਬੂਥ ਦੇ ਉੱਤੇ ਜਿਹੜੀ ਖਿੱਚ ਪੈ ਰਹੀ ਆ, ਉਹ ਇਹ ਦੱਸ ਰਹੀ ਆ ਕਿ ਕਾਫੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਲੁਧਿਆਣਾ ਨਿਵਾਸੀ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾ ਰਹੇ ਨੇ।
ਦੋ ਹਜ਼ਾਰ ਚੌਵੀ ਦੀਆਂ ਚੋਣਾਂ ਵਿੱਚ ਮੁੱਦਿਆਂ ਦੀ ਰਾਜਨੀਤੀ ਨਹੀਂ ਵੇਖਣ ਨੂੰ ਮਿਲੀ, ਦੂਸ਼ਣਬਾਜ਼ੀ ਦੀ ਰਾਜਨੀਤੀ ਦੇਖਣ ਨੂੰ ਮਿਲੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਿਛਲੀਆਂ ਕਰੀਬ ਚਾਰ ਇਲੈਕਸ਼ਨਾਂ ਦੇ ਵਿੱਚ ਮੁੱਦੇ ਗਾਇਬ ਨੇ। ਕੁਝ ਲੋਕ ਮੁੱਦੇ ਉਠਾਲਦੇ ਆ, ਉਹਦਾ ਹੱਲ ਨਹੀਂ ਦੱਸਦੇ। ਕੁਝ ਲੀਡਰ ਰੋਜ਼ ਇੱਕ ਨਵਾਂ ਮੁੱਦਾ ਬਣਾਉਣ ਦਾ ਯਤਨ ਕਰਦੇ ਆ, ਬਾਕੀ ਸਾਰੇ ਸਿਰਫ ਜਾਂ ਕਰੈਕਟਰ ਅਸੈਸੀਨੇਸ਼ਨ ਕਰ ਰਹੇ ਆ, ਕਿਰਦਾਰ ਕੁਸ਼ੀ ਕਰ ਰਹੇ ਆ, ਜਾਂ ਇੱਕ ਦੂਜੇ ਦੇ ਉੱਤੇ ਚਿੱਕੜ ਸੱਟ ਰਹੇ ਆ। ਇਸ ਇਲੈਕਸ਼ਨ ਦੇ ਵਿੱਚ ਵੀ ਲੁਧਿਆਣੇ 'ਚ ਇਲੈਕਸ਼ਨ ਲੜ ਰਹੇ ਮੋਹਰਲੀ ਕਤਾਰ ਵਾਲੇ ਕਰੀਬ ਤਿੰਨੋਂ ਚਾਰੋਂ ਜਿਹੜੇ ਉਮੀਦਵਾਰ, ਤਿੰਨ ਉਮੀਦਵਾਰ, ਉਹਨਾਂ ਨੇ ਇੱਕ ਦੂਜੇ ਦੀਆਂ ਜਰਾਬਾਂ ਦੇਖੀਆਂ, ਮਹਿੰਗੀਆਂ ਗੱਡੀਆਂ ਦੇਖੀਆਂ, ਕੋਈ ਇੱਕ ਪਾਰਟੀ ਤੋਂ ਦੂਜੀ ਪਾਰਟੀ ਗਿਆ, ਉਹਦੇ ਬਾਰੇ ਬੋਲੇ, ਕੁਛ ਹੋਰ ਬੋਲੇ। ਕੇਵਲ ਇੱਕ ਪਾਰਟੀ ਦਾ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਸ਼੍ਰੋਮਣੀ ਅਕਾਲੀ ਦਲ ਦੇ, ਜਿਨ੍ਹਾਂ ਨੇ ਲੁਧਿਆਣੇ ਦੇ ਮੁੱਦਿਆਂ ਦੀ, ਲੁਧਿਆਣੇ ਦੇ ਮਸਲਿਆਂ ਦੀ ਗੱਲ ਕੀਤੀ ਹੈ, ਔਰ ਲੋਕ ਇਸ ਗੱਲ ਨੂੰ ਹੁਣ ਸਮਝਣ ਲੱਗ ਗਿਆ ਕਿ ਮੁੱਦਿਆਂ ਦੀ ਗੱਲ ਕਰਨ ਵਾਲੇ ਨੂੰ ਹੀ ਚੁਣਨਾ ਚਾਹੀਦਾ।
ਤੁਹਾਨੂੰ ਨਹੀਂ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੇ ਬੇਸਿਕ ਮੁੱਦੇ ਆ ਹੁਣ ਦਸਾਂ ਸਾਲਾਂ ਬਾਅਦ ਯਾਦ ਆਏ ਨੇ?
ਦੇਖੋ, ਉਸ ਗੱਲ ਦੇ ਵਿੱਚ ਮੈਂ ਬੜਾ ਬੇਬਾਕ ਜਵਾਬ ਦਿੰਦਾ, ਮੁੱਦੇ ਨਹੀਂ ਕਦੇ ਭੁੱਲਦੇ ਹੁੰਦੇ, ਪ੍ਰਾਇਓਰਟੀਜ਼ ਚੇਂਜ ਹੋ ਜਾਂਦੀਆਂ। ਕਿਸੇ ਵੇਲੇ ਪ੍ਰਾਇਓਰਟੀਜ਼ ਚੇਂਜ ਹੋ ਗਈਆਂ ਤੇ ਜਦੋਂ ਪਤਾ ਲੱਗਿਆ ਕਿ ਜਿਹੜੀ ਸਾਡੀ ਸੰਗਤ ਆ, ਸੰਗਤ ਉਸ ਪ੍ਰਾਇਓਰਟੀਜ਼ ਦੇ ਉੱਤੇ ਪਹਿਲ ਜਿਹੜਾ ਦੇਣਾ ਚਾਹੁੰਦੀ ਆ, ਉਹਨਾਂ ਬੇਸਿਕ ਮੁੱਦਿਆਂ ਨੂੰ ਹੀ ਦੇਣਾ ਚਾਹੁੰਦੀ ਆ, ਫਿਰ ਇਸ ਕਰਕੇ ਹਰੇਕ ਪਾਰਟੀ ਹੀ ਮੋੜਾ ਕੱਟਦੀ ਆ। ਜੇਕਰ ਮੈਂ ਇੱਕ ਗੱਲ ਕਹਾਂ, ਇਸ ਵਾਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਮੁੱਦਾ ਹੀ ਨਹੀਂ ਲੱਭ ਸਕਿਆ। ਉਹ ਮੱਛੀ ਖਾਣ ਤੋਂ ਸ਼ੁਰੂ ਹੁੰਦੇ ਹੁੰਦੇ ਮੰਗਲ ਸੂਤਰ ਤੇ ਚਲੇ ਗਏ, ਉੱਥੋਂ ਉਹ ਘਰਾਂ ਦੇ ਕਬਜ਼ੇ ਦਬਾਉਣ ਤੇ ਚਲੇ ਗਏ, ਫਿਰ ਉਹ ਵੱਧ ਬੱਚੇ ਪੈਦਾ ਕਰਨ ਜ਼ਿਆਦਾ ਦੇਣ ਤੇ ਚਲੇ ਗਏ, ਕਰਦੇ ਕਰਦੇ ਅਖੀਰ ਉਹ ਰਾਮ ਮੰਦਰ ਤੇ ਆਏ, ਰਾਮ ਮੰਦਰ ਤੋਂ ਪਾਕਿਸਤਾਨ ਚਲੇ ਗਏ। ਇਸ ਕਰਕੇ ਕਈ ਵਾਰੀ ਭਟਕਣਾ ਆ ਜਾਂਦੀ ਹੈ।
ਤੁਹਾਨੂੰ ਨਹੀਂ ਲੱਗਦਾ ਇਹ ਸਾਰੇ ਕਾਸੇ ਜਿਹੜਾ ਨੌਜਵਾਨ ਹੈ ਉਹ ਲੋਕਤੰਤਰ ਤੋਂ ਫੈਡ ਅਪ ਹੋ ਰਿਹਾ?
ਹਾਂ, ਜਿਹੜੀ ਵੋਟ ਘੱਟ ਪਰਸੈਂਟੇਜ ਪੋਲ ਹੋ ਰਹੀ ਆ, ਉਹਦਾ ਇੱਕ ਜਿਹੜਾ ਵੱਡਾ ਕਾਰਨ ਨਜ਼ਰ ਆ ਰਿਹਾ, ਉਹ ਇਹ ਹੈ ਕਿ ਜਿਹੜਾ ਸਾਡਾ ਨੌਜਵਾਨ ਵਰਗ ਹੈ ਉਹ ਉਦਾਸੀਨ ਹੈ। ਇਹਦੀ ਉਦਾਸੀਨਤਾ ਦੀ ਇੱਕ ਵਜ੍ਹਾ ਮੈਂ ਇਹ ਵੀ ਗਿਣਦਾ ਕਿ ਸਾਰੀਆਂ ਹੀ ਸਿਆਸੀ ਪਾਰਟੀਆਂ ਇਹਨਾਂ ਨੌਜਵਾਨਾਂ ਨੂੰ ਆਪਣਾ ਬਾਲਣ ਬਣਾ ਕੇ ਤਾਂ ਵਰਤਦੀਆਂ ਨੇ, ਲੀਡਰਸ਼ਿਪ ਨਹੀਂ ਉਭਾਰਨਾ ਚਾਹੁੰਦੀਆਂ। ਔਰ ਆਉਣ ਵਾਲੇ ਸਮੇਂ 'ਚ ਹੁਣ ਦੇ ਰੁਝਾਨ ਤੋਂ ਬਾਅਦ ਇਹ ਸਾਰੀਆਂ ਹੀ ਪਾਰਟੀਆਂ ਮਜਬੂਰ ਹੋਣਗੀਆਂ ਕਿ ਇਹ ਆਉਣ ਵਾਲੀ ਕਿਸੇ ਵੀ ਚੋਣ ਦੇ ਵਿੱਚ ਸੱਠ ਪਰਸੈਂਟ ਤੋਂ ਵੱਧ ਜਿਹੜੀਆਂ ਸੀਟਾਂ ਆ ਉਹ ਨੌਜਵਾਨਾਂ ਨੂੰ ਦੇਣਗੀਆਂ, ਫਿਰ ਨੌਜਵਾਨਾਂ ਦੀ ਭਾਗੀਦਾਰੀ ਬਣੂਗੀ। ਫਿਰ ਜਿਹੜਾ ਅਸੀਂ ਇੱਕ ਯੁਵਾ ਭਾਰਤ, ਅਸੀਂ ਇੱਕ ਨਵਾਂ ਦੇਸ਼ ਉਸਾਰਨ ਦੀ ਗੱਲ ਕਰਦੇ ਹਾਂ, ਉਹ ਯੂਥ ਹੀ ਉਸਾਰ ਸਕਦਾ।
ਯਾਨੀ ਕਿ ਸਿੱਧੇ ਰੂਪ 'ਚ ਤੁਸੀਂ ਆਤਮਨਗਰ ਹਲਕਾ 'ਚੋਂ ਟਿਕਟ ਦੇ ਦਾਅਵੇਦਾਰੀ ਪੇਸ਼ ਕਰ ਰਹੇ ਹੋ ਇਹ ਕਹਿ ਕੇ?
ਨਹੀਂ, ਦਾਅਵੇਦਾਰੀ ਪੇਸ਼ ਕਰਨ ਦੇ ਵਿੱਚ ਤਾਂ ਮੈਂ ਬੜੀ ਸਪਸ਼ਟ ਗੱਲ ਕੀਤੀ ਹੈ ਜੀ। ਮੈਨੂੰ ਹਲਕਾ ਆਤਮਨਗਰ ਦੇ ਇਹਨਾਂ ਨੇ ਸੇਵਾਦਾਰੀ ਦਿੱਤੀ ਆ, ਇੰਚਾਰਜ ਬਣਾਇਆ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ, ਤੇ ਮੇਰਾ ਆਪਣਾ ਟਾਰਗੇਟ ਆ ਕਿ ਮੈਂ ਇੱਕ ਸਾਲ ਮਿਹਨਤ ਕਰੂੰਗਾ। ਇਲੈਕਸ਼ਨ ਤਾਂ ਬੜੀ ਦੂਰ ਹੈ ਜੀ, ਅਗਰ ਤਾਂ ਇੱਕ ਸਾਲ ਦੇ ਵਿੱਚ ਮੈਂ ਸੰਗਤ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਜਾ ਸਕਿਆ, ਸੰਗਤ ਦਾ ਪਿਆਰ ਖੱਟ ਸਕਿਆ ਤੇ ਇਹ ਗੱਲ ਹੋ ਸਕੀ ਕਿ ਵਾਕਈ ਜਗਵੀਰ ਸਿੰਘ ਸੋਖੀ ਨੇ ਹਲਕਾ ਆਤਮਨਗਰ ਨੂੰ ਇੱਕ ਮੁੱਠ ਕੀਤਾ, ਇਕਜੁੱਟ ਕੀਤਾ, ਫਿਰ ਤਾਂ ਮੈਂ ਅਗਲੇ ਸਾਲ ਦੁਬਾਰਾ ਕੋਈ ਦਾਅਵੇਦਾਰੀ ਦੀ ਗੱਲ ਕਰੂੰਗਾ। ਹਲੇ ਮੈਂ ਕੇਵਲ ਤੇ ਕੇਵਲ ਗਰਾਊਂਡ ਤੇ ਵਰਕ ਕਰਨਾ ਚਾਹੁੰਦਾ ਇੱਕ ਵਰਕਰ ਦੇ ਵਜੋਂ।
ਜਿਹੜੇ ਹੁਣ ਚੋਣ ਮੈਨੀਫੈਸਟੋ ਜਾਰੀ ਹੋਏ ਨੇ ਸਾਰੀਆਂ ਮੇਨ ਚਾਰ ਪਾਰਟੀਆਂ ਵੱਲੋਂ, ਅਗਰ ਆਪਾਂ ਦੇਖੀਏ ਖੇਤਰੀ ਪਾਰਟੀ ਵੱਲੋਂ ਵੀ, ਜਿਹੜਾ ਚੋਣ ਮੈਨੀਫੈਸਟੋ ਤੁਹਾਨੂੰ ਨਹੀਂ ਲੱਗਦਾ ਕਿ ਸਾਰੀਆਂ ਪਾਰਟੀਆਂ ਦੇ ਸਿਰਫ ਲੋਲੀਪੌਪ ਤੋਂ ਇਲਾਵਾ ਕੁਝ ਵੀ ਨਹੀਂ?
ਹੂੰ ਮੈਂ ਕਿਸੇ ਵੀ ਚੋਣ ਪਾ ਮੈਨੀਫੈਸਟੋ ਨੂੰ, ਚਾਹੇ ਮੇਰੀ ਆਪਣੀ ਪਾਰਟੀ ਦਾ ਵੀ ਹੈਗਾ, ਮਤਲਬ ਮੈਂ ਜ਼ਿਆਦਾ ਇਹਨਾਂ ਲੋਕਾਂ ਨਾਲ ਜੁੜਿਆ ਹੋਇਆ ਹਲੇ ਨਹੀਂ ਸਮਝ ਰਿਹਾ। ਮੈਂ ਸਮਝਦਾ ਕਿ ਜਿਹੜੇ ਸਾਡੇ ਬੇਸਿਕ ਮਸਲੇ ਆ, ਲੁਧਿਆਣਾ ਸਾਡਾ ਇੰਡਸਟਰੀਅਲ ਸ਼ਹਿਰ ਹੈ, ਕਦੇ ਵੀ ਇੰਡਸਟਰੀ ਨੂੰ, ਖਾਸ ਕਰਕੇ ਛੋਟੀ ਇੰਡਸਟਰੀ ਦੇ ਉਹਦੇ ਬਚਾਅ ਲਈ, ਉਹਦੇ ਹੋਰ ਪ੍ਰਫੁੱਲਤ ਹੋਣ ਲਈ, ਜਿਹੜਾ ਸਾਡਾ ਯੂਥ ਨੌਜਵਾਨ ਸਾਡਾ ਬਾਹਰ ਜਾ ਰਿਹਾ, ਉਹਦਾ ਬੇਸਿਕ ਕਾਰਨ ਜਾਂ ਨਸ਼ਿਆਂ ਵੱਲ ਜਾ ਰਿਹਾ, ਉਹ ਇਹ ਵੀ ਆ ਕਿ ਜੇਕਰ ਅਸੀਂ ਇਸੇ ਯੂਥ ਨੂੰ ਸਪੋਰਟਸ ਦਈਏ, ਖੇਡਾਂ ਦਈਏ, ਸਾਡੇ ਇੱਥੇ ਸਪੋਰਟਸ ਕੰਪਲੈਕਸ ਹੋਣ, ਅਸੀਂ ਉਹਨਾਂ ਨੂੰ ਜਿੰਨੀ ਤਰ੍ਹਾਂ ਦੀਆਂ ਓਲੰਪਿਕਸ ਦੇ ਵਿੱਚ, ਏਸ਼ੀਆਡ 'ਚ ਖੇਡਾਂ ਹੁੰਦੀਆਂ, ਅਸੀਂ ਉਹਦੀ ਪਾਰਟੀਸਪੇਸ਼ਨ ਲੈ ਕੇ ਜਾਈਏ, ਅਸੀਂ ਇੱਕ ਪਨੀਰੀ ਤਿਆਰ ਕਰੀਏ, ਫਿਰ ਉਹਨੂੰ ਅੱਗੇ ਉਹਨੂੰ ਪ੍ਰਵਾਨ ਚੜ੍ਹਾਈਏ। ਇਹ ਟਾਈਪ ਦੀਆਂ ਜਿਹੜੀਆਂ ਬੇਸਿਕ ਨੀਡਸ ਨੇ। ਹੁਣ ਸਾਡਾ ਸ਼ਹਿਰ ਹੈ ਜੀ, ਆਹ ਸਾਡੀ ਨਗਰ ਨਿਗਮ ਨੇ ਸਮਾਰਟ ਸਿਟੀ ਬਣਾਇਆ, ਭਾਵੇਂ ਮੇਰੀ ਸਰਕਾਰ ਦੇ ਵੇਲੇ ਵੀ ਬਣਿਆ ਕੁਛ ਹਿੱਸਾ। ਕੀ ਉਹ ਸਮਾਰਟ ਸਿਟੀ ਬਣਾਉਣ ਲੱਗਿਆਂ ਅੰਬੇਦਕਰ ਨਗਰ, ਫੌਜੀ ਮਹੱਲਾ, ਇੰਜਣ ਸ਼ੈੱਡ, ਧੱਕਾ ਕਲੋਨੀ, ਬਾਜੀਗਰ ਮਹੱਲੇ, ਸ਼ਿਮਲਾਪੁਰੀ ਦੇ ਸਲਮਜ਼, ਉਹ ਕਿਉਂ ਨਹੀਂ ਸਮਾਰਟ ਸਿਟੀ ਸ਼ਾਮਲ ਹੋ ਸਕੇ? ਜਿਹੜਾ ਸਰਾਭਾ ਨਗਰ ਦਾ ਏਰੀਆ ਪਹਿਲਾਂ ਹੀ ਦੋ ਲੱਖ ਤਿੰਨ ਲੱਖ ਰੁਪਏ ਗਜ ਸੀਗਾ, ਉਹਨੂੰ ਵਧਾ ਕੇ ਪੰਜ ਲੱਖ ਰੁਪਏ ਗਜ ਕਰਤਾ। ਇਹ ਗਰੀਬ ਵਾਲਾ ਜੇ ਦਸ ਹਜ਼ਾਰ ਵਾਲਾ ਵੀਹ ਹਜ਼ਾਰ ਰੁਪਏ ਗਜ ਹੋ ਜਾਂਦਾ, ਇਹਨਾਂ ਨੂੰ ਕੋਈ ਜਿਊਣ ਦੇ ਬੇਸਿਕ ਉੱਥੇ ਦੇ ਦਿੰਦੇ ਅਸੀਂ ਸਹੂਲਤਾਂ, ਕੀ ਉਹ ਸਮਾਰਟ ਸਿਟੀ ਨਹੀਂ ਸੀ? ਇਹ ਇਹ ਬੇਸਿਕ ਸਮੱਸਿਆਵਾਂ ਹੈਗੀਆਂ। ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਉਂਕਿ ਹੁਣ ਅੱਗੋਂ ਸਮਾਂ ਵੀ ਹੋਊਗਾ, ਸਤਾਈ ਤੋਂ ਪਹਿਲਾਂ ਪਹਿਲਾਂ ਅਗਲੇ ਮੈਨੀਫੈਸਟੋ ਅਸੀਂ ਇਹ ਇਹ ਇਸ਼ੂ ਲੈ ਕੇ ਆ ਸਕੀਏ।
ਲੋਕ ਸਭਾ ਚੋਣਾਂ ਕੋਈ ਵੀ ਪਾਰਟੀ ਜਿੱਤੇ, ਲੁਧਿਆਣੇ ਦੀ ਆਪਾਂ ਸਿਰਫ ਗੱਲ ਕਰੀਏ, ਕੋਈ ਵੀ ਉਮੀਦਵਾਰ ਜਿੱਤੇ, ਤੁਹਾਨੂੰ ਤੁਸੀਂ ਉਹਨੂੰ ਕੀ ਕਿਹੜੇ ਦੋ ਮੁੱਦੇ ਜਿਹੜੇ ਲੁਧਿਆਣੇ ਦੇ ਮੇਨ ਜਿਹੜੇ ਤੁਸੀਂ ਚਾਹੁੰਦੇ ਹੋ ਕਿ ਉਹ ਲੋਕ ਸਭਾ ਵਿੱਚ ਜਾ ਕੇ ਜ਼ਰੂਰ ਚੁੱਕੇ, ਕਿਸੇ ਵੀ ਪਾਰਟੀ ਦਾ ਉਮੀਦਵਾਰ ਹੋਵੇ ਬੇਸ਼ੱਕ?
ਸਭ ਤੋਂ ਪਹਿਲਾਂ ਸ਼ਹਿਰ ਇੰਡਸਟਰੀ ਸ਼ਹਿਰ ਹੈ, ਇੰਡਸਟਰੀਅਲ ਸਿਟੀ ਆ। ਸਾਡੇ ਇੰਡਸਟਰੀ ਨੂੰ ਬਚਾਉਣ ਲਈ ਛੱਬੀ ਸਤਾਈ ਤਰ੍ਹਾਂ ਦੇ ਟੈਕਸ ਟੈਰਰ ਤੋਂ ਬਚਾਉਣ ਦੇ ਲਈ ਕੋਈ ਠੋਸ ਰਣਨੀਤੀ। ਉਸ ਤੋਂ ਬਾਅਦ ਜਿਹੜਾ ਸਾਡਾ ਯੂਥ ਹੈ ਬੇਰੁਜ਼ਗਾਰ ਹੈ, ਬਾਹਰ ਜਾ ਰਿਹਾ, ਉਹਨੂੰ ਨਸ਼ੇੜੀ ਕਿਹਾ ਜਾ ਰਿਹਾ, ਕੁਛ ਹੋਰ ਕਿਹਾ ਜਾ ਰਿਹਾ, ਉਹਨਾਂ ਦੇ ਲਈ ਇੱਕ ਕੋਈ ਪ੍ਰੋਪਰ ਪਾਲਿਸੀ ਬਣਾਉਣ ਦੇ ਲਈ ਉੱਥੇ ਮੰਗ ਕੀਤੀ ਜਾਵੇ। ਤੀਜਾ, ਲੁਧਿਆਣਾ ਸ਼ਹਿਰ ਅੱਜ ਟ੍ਰੈਫਿਕ ਪੱਖੋਂ, ਕੂੜੇ ਕਰਕਟ ਪੱਖੋਂ, ਗੰਦਗੀ ਪੱਖੋਂ, ਪੀਣ ਵਾਲੇ ਪਾਣੀ, ਸਫਾਈ ਪੱਖੋਂ ਜੋ ਬੁਰੇ ਹਾਲਾਤ 'ਚ ਹੈ, ਇਹਦੇ ਲਈ ਸਪੈਸ਼ਲ ਪੈਕੇਜ, ਕਿਉਂਕਿ ਫੰਡਸ ਜ਼ਰੂਰ ਚਾਹੀਦੇ ਆ। ਜਿਹੜਾ ਵੀ ਜਿੱਤਣ ਵਾਲਾ ਐਮ ਪੀ ਹੋਊਗਾ ਉਹ ਇਹ ਚਾਰ ਕੰਮ ਸਭ ਤੋਂ ਪਹਿਲਾਂ ਕਰੇ ਤੇ ਮੈਂ ਨਹੀਂ ਕਹਿੰਦਾ ਕਿ ਅਗਲੇ ਪੰਜਾਂ ਸਾਲਾਂ ਬਾਅਦ ਉਹਨੂੰ ਵੋਟ ਮੰਗਣ ਦੀ ਵੀ ਲੋੜ ਪਊਗੀ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਲੋਕਤੰਤਰ ਤੋਂ ਫੈਡ ਅਪ ਹੋ ਰਹੇ ਆ?
ਨੌਜਵਾਨ ਨੂੰ ਇਹੀ ਸੁਨੇਹਾ ਦਿੰਦਾ ਕਿ ਕਿਰਪਾ ਕਰਕੇ ਰਾਜਨੀਤਿਕ ਪਾਰਟੀਆਂ ਦਾ ਬਾਲਣ ਨਾ ਬਣੋ, ਆਪਣੀਆਂ ਯੂਥ ਕਮੇਟੀਆਂ ਬਣਾਓ, ਆਪਣੇ ਮੁੱਦੇ ਆਪ ਉਭਾਰੋ। ਤੁਸੀਂ ਪੜ੍ਹੇ ਲਿਖੇ ਹੋ, ਅੱਜ ਕੱਲ੍ਹ ਸੋਸ਼ਲ ਮੀਡੀਆ ਤੁਹਾਡੇ ਹੱਥ 'ਚ ਹੈ। ਇੱਕ ਜਿਹੜੇ ਅਲਾਰ ਹੋ ਕੇ ਤੁਸੀਂ ਇਲੈਕਸ਼ਨ ਹੁੰਦੀ ਹੈ ਇੱਕ ਦਿਨ ਦੀ, ਤੇ ਇਸ ਇੱਕ ਦਿਨ ਤੁਸੀਂ ਕਿਤੇ ਕੋਈ ਲੜਾਈ ਝਗੜਾ ਕਰਕੇ ਸਾਰੀ ਉਮਰਾਂ ਦੀਆਂ ਦੁਸ਼ਮਣੀਆਂ ਤੇ ਸਾਰੀ ਜ਼ਿੰਦਗੀ ਦੇ ਕੇਸ ਪਾਉਂਦੇ ਹੋ ਆਪਣੇ ਗਲ, ਇਹ ਨਾ ਕਰੋ। ਸਮਾਜਿਕ ਭਾਈਚਾਰਾ ਬਣਾ ਕੇ ਰੱਖੋ। ਇੱਕ ਦਿਨ ਦੀ ਇਲੈਕਸ਼ਨ ਆ, ਇਹਨੂੰ ਇੱਕ ਇਲੈਕਸ਼ਨ ਦੇ ਮਹਾਕੁੰਭ ਦੀ ਤਰ੍ਹਾਂ ਲਓ, ਇੱਕ ਇਲੈਕਸ਼ਨ ਮੇਲੇ ਦੀ ਤਰ੍ਹਾਂ ਲਓ, ਲੇਕਿਨ ਇਹ 'ਚ ਦੁਸ਼ਮਣੀਆਂ ਦੀ ਤਰ੍ਹਾਂ ਨਾ ਲਓ।
ਮੰਨ ਲਓ ਇੱਥੇ ਬੈਂਸ ਸਾਹਿਬ, ਸਿਮਰਨਜੀਤ ਬੈਂਸ ਇਸ ਵਕਤ ਆ ਜਾਂਦੇ ਆ, ਕੀ ਤੁਸੀਂ ਉਹਨੂੰ ਜੱਫੀ ਪਾ ਕੇ ਮਿਲੋਗੇ?
ਕੋਈ ਵੀ ਸਿਆਸੀ ਵਿਰੋਧੀ ਜਿਹਦੇ ਨਾਲ ਕੋਈ ਵਿਚਾਰਕ ਜਾਂ ਸਿਧਾਂਤਕ ਮਤਭੇਦ ਨਾ ਹੋਣ, ਮੈਂ ਹਰੇਕ ਉਹ ਸਿਆਸੀ ਵਿਰੋਧੀ ਨੂੰ ਜੱਫੀ ਪਾ ਕੇ ਮਿਲਣ ਨੂੰ ਤਿਆਰ ਹਾਂ, ਬਸ਼ਰਤੇ ਉਹਦੇ ਵਿੱਚ ਵੀ ਉਹੀ ਮਿਲਣ ਦੀ ਭਾਵਨਾ ਹੋਵੇ, ਇੱਕ ਪਾਸੜ ਨਾ ਹੋਵੇ।
ਨਹੀਂ, ਹੁਣ ਤਾਂ ਤੁਸੀਂ ਨੌਜਵਾਨਾਂ ਨੂੰ ਇਹ ਸੁਨੇਹਾ ਦਿੰਦੇ ਸੀ ਉਹ ਨਾ ਕਰਨ।
ਮੈਂ ਦੇ ਤਾਂ ਇੱਥੇ ਹੀ ਸਮੱਸਿਆ ਆਊਗੀ, ਨੌਜਵਾਨਾਂ ਨਾਲ ਵੀ ਸਮੱਸਿਆ ਇੱਥੇ ਹੀ ਆਉਂਦੀ ਆ। ਜਿਹੜਾ ਵੀ ਵਿਅਕਤੀ ਤੁਹਾਡੇ ਨਾਲ ਵਿਚਾਰਕ ਮਤਭੇਦ ਕਰਦਾ ਹੈ, ਉਹ ਤੁਹਾਨੂੰ ਕਿਤੇ ਨਾ ਕਿਤੇ ਖਰਾਬ ਕਰੂਗਾ। ਉਹ ਤੁਹਾਨੂੰ ਕਹੂਗਾ ਕਿ ਮੇਰੇ ਹਿਸਾਬ ਨਾਲ ਚੱਲੋ। ਜਿੱਥੇ ਸਿਧਾਂਤਕ ਮਤਭੇਦ ਨਹੀਂ ਹੈਗੇ, ਇੱਕ
ਜੇ ਉਹ ਡੱਡੂ ਛੜੱਪਾ ਮਾਰ ਕੇ ਤੁਹਾਡੀ ਪਾਰਟੀ 'ਚ ਆ ਜਾਂਦਾ, ਕਿਉਂਕਿ ਕਈ ਆਏ ਜਿਵੇਂ ਹੁਣ ਆਪਣੇ ਤਾਏ ਤਾਏ ਜਿਹੜੇ ਐਮਪੀ ਦੀ ਇਲੈਕਸ਼ਨ ਲੜ ਰਹੇ ਆ ਉਹ ਵੀ ਛੱਡ ਕੇ ਆ ਗਏ, ਹੋਰ ਵੀ ਕਈ ਆ ਗਏ, ਤੇ ਫਿਰ ਉਹ ਸਿਧਾਂਤਕ ਮਤਭੇਦ ਦੂਰ ਹੋ ਜਾਂਦੇ ਆ।
ਉਹ ਇੱਕ ਬੜੀ ਪੁਰਾਣੀ ਗੱਲ ਆ ਵੀ ਉਹ ਕਹਿੰਦੇ ਨੀਲੇ ਉਹ 'ਚ ਗਿੱਦੜ ਡਿੱਗ ਪਿਆ ਸੀਗਾ ਤੇ ਨੀਲੇ ਰੰਗ ਦਾ ਹੋ ਗਿਆ ਸੀ, ਫਿਰ ਉਹ ਬਾਕੀ ਸਾਰੇ ਭਰਾਵਾਂ ਤੋਂ ਵੱਖਰਾ ਹੋਣ ਲੱਗ ਗਿਆ। ਉਹ ਕਿਤੇ ਵੀ ਕੋਈ ਵੀ ਆਵੇ, ਵੱਖਰਾ ਨਾ ਹੋਵੇ, ਭਰਾਵਾਂ ਵਰਗਾ ਰਵੇ ਤਾਂ ਸਤਿਕਾਰ ਆ।
ਚਲੋ ਠੀਕ ਹੈ ਜੀ। ਸੋ ਕੁੱਲ ਮਿਲਾ ਕੇ ਜਿਹੜਾ ਨੌਜਵਾਨ ਹੈ ਉਹ ਫੈਡ ਅਪ ਲੋਕਤੰਤਰ ਤੋਂ ਨਾ ਹੋਵੇ, ਲੋਕਤੰਤਰ ਦੇ ਵਿੱਚ ਰਹੇ, ਕਿਉਂਕਿ ਲੋਕਤੰਤਰ ਕਿਸੇ ਵੀ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ। ਮੇਨ ਇਹਨਾਂ ਦਾ ਇਹੀ ਸੁਨੇਹਾ, ਵਿਚਾਰਾਂ ਦੇ ਮਤਭੇਦ ਹੋ ਸਕਦੇ ਨੇ ਪਰ ਵਿਵਹਾਰਾਂ ਦੇ ਮਤਭੇਦ ਨਹੀਂ ਚਾਹੀਦੇ। ਮੈਂ ਬਲਵਿੰਦਰ ਸਿੰਘ ਪ੍ਰੈਣ, Jujhar Times ਲਈ ਕੈਮਰਾਮੈਨ ਬਲਵਿੰਦਰ ਸਿੰਘ ਦੇ ਨਾਲ।